ਸਿੱਖ ਮਤ ਦੇ ਬਾਨੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਰਚਨਾ ਤੋਂ, ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਆਸਾ ਰਾਗ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਤਿੰਨ ਸੌ ਪਚਵੰਜਾ ਦੇ ਉੱਪਰ ਸ਼ੋਭਾਇਮਾਨ ਹੈ। ਬਹੁਤ ਪਿਆਰਾ ਸ਼ਬਦ ਹੈ ਗੁਰਮੁਖ ਪਿਆਰਿਓ, ਜਿੱਥੇ ਸਰੀਰ ਕਰਕੇ ਆਪ ਸਰਬੱਤ ਸੰਗਤਾਂ ਸਾਵਧਾਨ ਹੋ ਕੇ ਬੈਠੇ ਹੋ, ਉੱਥੇ ਮਨਾਂ ਦੀਆਂ ਬਿਰਤੀਆਂ ਨੂੰ ਵੀ ਇਕਾਗਰ ਕਰਕੇ ਬੈਠਣ ਦਾ ਯਤਨ ਕਰਨਾ ਗੁਰਮੁਖ ਪਿਆਰਿਓ, ਕਿਉਂਕਿ ਜੇ ਮਨ ਦੀ ਬਿਰਤੀ ਇਕਾਗਰ ਨਾ ਹੋਵੇ, ਮਨ ਗੁਰੂ ਸਾਹਿਬ ਦੀ ਪਾਵਨ ਗੋਦ ਅੰਦਰ ਹਾਜ਼ਰ ਨਾ ਹੋਵੇ ਨਾ, ਤੇ ਸਰੀਰ ਦੀ ਹਾਜ਼ਰੀ ਵੀ ਨਹੀਂ ਲੱਗਦੀ, ਗੈਰ ਹਾਜ਼ਰੀ ਪੈ ਜਾਂਦੀ ਹੈ। ਇਸ ਕਰਕੇ ਤਾਂ ਹੀ ਕਿਹਾ ਜਾਂਦਾ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਰੀਰ ਕਰਕੇ ਸਾਵਧਾਨ ਹੋਣਾ ਹੈ ਤੇ ਮਨ ਕਰਕੇ ਇਕਾਗਰ, ਭਾਵ ਇੱਕ ਥਾਂ ਤੇ ਮਨ ਨੂੰ ਟਿਕਾ ਕੇ ਰੱਖਣਾ, ਸੁਰਤ ਕੇਵਲ ਗੁਰੂ ਦੇ ਸ਼ਬਦ ਵਾਲੇ ਪਾਸੇ ਹੋਵੇ। ਰਹਾਉ ਵਾਲੇ ਬੰਦ ਵਿੱਚ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ। ਹੇ ਮੇਰੇ ਪਿਆਰੇ ਅਕਾਲ ਪੁਰਖ ਵਾਹਿਗੁਰੂ, ਤੇਰੇ ਤੋਂ ਬਿਨਾ ਮੇਰਾ ਇਸ ਦੁਨੀਆ ਦੇ ਵਿੱਚ ਕੋਈ ਦੂਜਾ ਹੋਰ ਨਹੀਂ ਆ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਏ ਹਰੇ। ਹਰੇ ਦਾ ਭਾਵ ਹੈ ਹੇ ਹਰੀ, ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਤੇਰੇ ਤੋਂ ਬਿਨਾ ਇਸ ਦੁਨੀਆ ਦੇ ਅੰਦਰ ਮੇਰਾ ਕੋਈ ਵੀ ਨਹੀਂ ਹੈ। ਮੇਰੀ ਆਸ, ਮੇਰੀ ਟੇਕ, ਮੇਰਾ ਆਧਾਰ, ਮੇਰਾ ਤਾਨ, ਮੇਰਾ ਮਾਨ ਕੇਵਲ ਤੇ ਕੇਵਲ ਤੂੰ ਹੈ। ਅੱਗੇ ਕਹਿਣ ਲੱਗੇ, ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਪਾਤਸ਼ਾਹ, ਜਦੋਂ ਤੇਰੀ ਸਾਜੀ ਹੋਈ ਮੈਂ ਕੁਦਰਤ ਵੱਲ ਧਿਆਨ ਮਾਰਦਾ ਨਾ, ਮੈਨੂੰ ਸਾਰਿਆਂ ਦੇ ਵਿੱਚ ਤੂੰ ਹੀ ਨਜ਼ਰ ਆਉਂਦਾ ਪਿਆ। ਸਰਬੀ, ਸਰਬੀ ਦਾ ਭਾਵ ਹੈ ਸਾਰਿਆਂ ਦੇ ਵਿੱਚ, ਰੂਪੀ ਰੰਗੀ, ਜਦੋਂ ਮੈਂ ਸਾਰੇ ਆ ਬੈਠੇ ਹੋਏ ਚਿਹਰੇ ਦੇਖਦਾ ਹਾਂ, ਸਾਰਿਆਂ ਦੇ ਚਿਹਰਿਆਂ ਦੇ ਵਿੱਚ, ਉਹਨਾਂ ਦੇ ਰੰਗ ਵਿੱਚ, ਉਹਨਾਂ ਦੇ ਰੂਪ ਵਿੱਚ, ਉਹਨਾਂ ਦੇ ਨੈਣ ਨਕਸ਼ਾਂ ਦੇ ਵਿੱਚ ਪਾਤਸ਼ਾਹ ਮੈਨੂੰ ਤੂੰ ਦਿਸਦਾ ਹੈ। ਰੱਬ ਦੇ ਪਿਆਰੇ ਦੀ ਗੁਰਮੁਖੋ ਮਹਿਸੂਸ ਵੇਖੋ, ਉਹਦੀ ਫੀਲਿੰਗ ਵੇਖੋ, ਜਿਹੜਾ ਰੱਬ ਦਾ ਪਿਆਰਾ ਹੈ, ਗੁਰਸਿੱਖ ਹੈ ਜਿਹੜਾ, ਕਹਿੰਦੇ ਮੈਨੂੰ ਇਹਨਾਂ ਸਾਰਿਆਂ ਦੇ ਵਿੱਚ ਹੀ ਤੂੰ ਦਿਸਦਾ ਪਿਆ, ਸਰਬੀ ਰੰਗੀ ਰੂਪੀ ਤੂੰ ਹੈ, ਸਾਰਿਆਂ ਦੇ ਵਿੱਚ ਤੂੰ ਵਸਦਾ ਪਿਆਰੇ। ਤਿਸ ਬਖਸ਼ੇ ਜਿਸ ਨਦਰ ਕਰੇ, ਉਸ ਪ੍ਰਾਣੀ ਨੂੰ ਤੂੰ ਬਖਸ਼ ਲੈਣਾ, ਉਸ ਪ੍ਰਾਣੀ ਨੂੰ ਤੂੰ ਇਸ ਭਵਜਲ ਸਮੁੰਦਰ ਵਿੱਚੋਂ ਪਾਰ ਲੰਘਾ ਦਿੰਦਾ ਪਾਤਸ਼ਾਹ। ਜਿਸ ਨਦਰ ਕਰੇ, ਜਿਹਦੇ ਉੱਤੇ ਤੂੰ ਪਾਤਸ਼ਾਹ ਮਿਹਰ ਦੀ ਨਜ਼ਰ ਕਰ ਦਿੰਦਾ। ਹੁਣ ਗੁਰਮੁਖ ਪਿਆਰਿਓ, ਸਭ ਤੋਂ ਪਹਿਲੀ ਗੱਲ ਤੇ ਆਪਾਂ ਨੂੰ ਇਹ ਸਮਝਣੀ ਪੈਣੀ ਹੈ ਕਿ ਜਿੰਨੇ ਵੀ ਤੁਸੀਂ ਗੁਰਸਿੱਖ ਪਿਆਰ ਵਾਲੇ ਬੈਠੇ ਹੋ, ਗੁਰੂ ਦੇ ਪਿਆਰ ਵਾਲੇ ਬੈਠੇ ਹੋ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਤੇਰੇ ਤੋਂ ਬਿਨਾਂ ਪਾਤਸ਼ਾਹ ਮੇਰਾ ਹੋਰ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਇਮਾਨਦਾਰੀ ਵਰਤਿਓ ਗੁਰਸਿੱਖ ਪਿਆਰਿਓ, ਕਿ ਆਪਣੇ ਮਨ ਦੇ ਅੰਦਰ ਇਹ ਨਿਸ਼ਚਾ ਬਣ ਚੁੱਕਿਆ ਹੈ, ਇਹ ਭਰੋਸਾ ਬਣ ਚੁੱਕਿਆ ਹੈ ਕਿ ਪਾਤਸ਼ਾਹ ਤੇਰੇ ਤੋਂ ਬਿਨਾਂ ਦੁੱਖ ਸੁੱਖ ਦੇ ਵਿੱਚ ਮੇਰੀ ਬਾਂਹ ਫੜਨ ਵਾਲਾ ਦੁਨੀਆ ਤੇ ਕੋਈ ਹੋਰ ਨਹੀਂ ਹੈ। ਇਹ ਆਪਾਂ ਜਿੰਨੇ ਵੀ ਤੁਸੀਂ ਬੈਠੇ ਹੋ ਆਪਣੇ ਅੰਦਰ ਨੂੰ ਪੁੱਛਿਓ ਇੱਕ ਵਾਰੀ ਗੁਰਮੁਖ ਪਿਆਰਿਓ ਵੀ ਮਨਾ ਤੇਰਾ ਭਰੋਸਾ ਬਣ ਗਿਆ ਉਸ ਮਾਲਕ ਤੇ ਇੰਨਾ ਕਿ ਜੋ ਕੁਝ ਹੈ ਮਾਲਕਾ ਤੂੰ ਹੈ। ਗੁਰੂ ਸਾਹਿਬਾਨਾਂ ਨੇ ਤਾਂ ਬਾਣੀ ਵਿੱਚ ਗੁਰਮੁਖ ਪਿਆਰਿਓ ਇੱਥੋਂ ਤੱਕ ਲਿਖ ਦਿੱਤਾ, ਕਹਿੰਦੇ ਸਿੱਖ ਮਤ ਸਭ ਬੁੱਧ ਤੁਮਾਰੀ। ਇੱਕ ਵਾਰੀ ਸਾਰੇ ਕਿਰਪਾ ਕਰੋ ਨਾਲ ਨਾਲ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ। ਪਾਤਸ਼ਾਹ ਮੇਰੇ ਕੋਲੇ ਜਿਹੜੀ ਵੀ ਸਿੱਖਿਆ ਹੈ, ਜਿਹੜੀ ਵੀ ਮੇਰੇ ਕੋਲੇ ਮਤ ਹੈ, ਬੁੱਧੀ ਹੈ, ਸਿਆਣਪ ਹੈ, ਇਹ ਮੇਰੀ ਅਸਲ ਵਿੱਚ ਆਪਣੀ ਨਹੀਂ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਇਹ ਤੇਰੀ ਦਿੱਤੀ ਹੋਈ ਹੈ, ਤੇਰੀ ਹੈ। ਮੰਦਰ ਛਾਵਾਂ ਤੇਰੇ, ਆ ਜਿਹੜੇ ਘਰ ਨੇ, ਛਾਵਾਂ ਨੇ, ਛੱਤਾਂ ਨੇ, ਸੁੱਖ ਨੇ, ਸਹੂਲਤਾਂ ਨੇ, ਮੰਦਰ ਛਾਵਾਂ ਤੇਰੇ, ਤੁਝ ਬਿਨ, ਤੇਰੇ ਤੋਂ ਬਿਨਾ ਅਵਰ ਨਾ ਜਾਣਾ ਮੇਰੇ ਸਾਹਿਬਾ, ਤੇਰੇ ਤੋਂ ਬਿਨਾ ਪਾਤਸ਼ਾਹ ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ, ਗੁਣ ਗਾਵਾਂ ਨਿਤ ਤੇਰੇ, ਮੈਂ ਤਾਂ ਤੇਰੀ ਗੁਣ ਗਾਉਂਦਾ। ਵੇਖੋ ਆਪਣੇ ਮਨ ਵਿੱਚ ਖਿਆਲ ਆ ਜਾਂਦਾ, ਕਿਸੇ ਵੇਲੇ ਘਰ ਵਿੱਚ ਖੁਸ਼ੀਆਂ ਦਾ ਸਮਾਂ ਵੀ ਆਉਂਦਾ ਹੈ, ਕਿਸੇ ਵੇਲੇ ਘਰ ਵਿੱਚ ਦੁੱਖਾਂ ਦਾ ਸਮਾਂ ਵੀ ਆ ਜਾਂਦਾ, ਵਿਪਤਾ ਵੀ ਆ ਜਾਂਦੀ ਹੈ। ਜਦੋਂ ਖੁਸ਼ੀਆਂ ਦਾ ਸਮਾਂ ਆਉਂਦਾ ਹੈ, ਉਦੋਂ ਆਪਾਂ ਸਾਰਿਆਂ ਨੂੰ ਇਹ ਗੱਲ ਬੜੀ ਚਾਅ ਨਾਲ ਦੱਸਦੇ ਹਾਂ ਕਿ ਮੈਂ ਆਪਣੀ ਇਹ ਸਿਆਣਪ ਦੇ ਨਾਲ ਕੀਤਾ, ਮੇਰਾ ਪੁੱਤ ਨੌਕਰੀ ਤੇ ਲੱਗ ਗਿਆ। ਮੈਂ ਬਹੁਤ ਲੰਬੀ ਝਾਤ ਮਾਰ ਕੇ ਆਪਣੇ ਪੁੱਤ ਨੂੰ ਇਸ ਇਹ ਪੜ੍ਹਾਈ ਕਰਵਾਈ, ਸਾਡੀ ਫਸਲ ਬਹੁਤ ਸੋਹਣੀ ਹੋਈ। ਮੈਂ ਬਹੁਤ ਗੌਰ ਦੇ ਨਾਲ ਮੈਂ ਰੇਹ ਸਪਰੇਅ ਪਾਈ, ਮੈਂ ਦੇਖਿਆ ਕਿੱਥੇ ਕਿਹੜੀ ਸਪਰੇਅ ਕੰਮ ਕਰਦੀ ਹੈ, ਕਿੱਥੇ ਕਿਹੜੀ ਰੇਹ ਕੰਮ ਕਰਦੀ ਹੈ, ਤਾਂ ਕਰਕੇ ਇਹ ਮੇਰੀ ਫਸਲ ਦਾ ਝਾੜ ਹੋਇਆ। ਮੈਂ ਆਪਣੇ ਪੁੱਤ ਨੂੰ ਵੇਖ ਕੇ ਪੜ੍ਹਾਈ ਕਰਾਈ ਵੀ ਆਹ ਕੰਮ ਵਿੱਚ ਤਰੱਕੀ ਕਰ ਸਕਦਾ, ਤਾਂ ਇਹ ਨੌਕਰੀ ਤੇ ਲੱਗਿਆ। ਅਸੀਂ ਹਰ ਕੰਮ ਚੰਗੀ ਤਰੱਕੀ ਵਾਲੇ ਕੰਮ ਦੇ ਵਿੱਚ ਆਪਣੀ ਸਿਆਣਪ ਬਾਰੇ ਲੋਕਾਂ ਨੂੰ ਦੱਸਦੇ ਹਾਂ ਕਿ ਮੈਂ ਸਿਆਣਪ ਵਰਤੀ ਤਾਂ ਇਹ ਸਾਰਾ ਕੁਝ ਹੋਇਆ। ਪਰ ਗੁਰੂ ਦਾ ਸਿੱਖ ਕਦੇ ਇਹ ਨਹੀਂ ਕਵੇਗਾ। ਗੁਰੂ ਦਾ ਸਿੱਖ ਕੀ ਕਹਿੰਦਾ? ਜੇ ਪੁੱਤ ਨੂੰ, ਧੀ ਨੂੰ ਨੌਕਰੀ ਦੀ ਦਾਤ ਮਿਲ ਗਈ ਤੇ ਉਦੋਂ ਵੀ ਉਹ ਸਿੱਖ ਇਹ ਗੱਲ ਕਵੇਗਾ ਕਿ ਸਿੱਖ ਮਤ ਸਭ ਬੁੱਧ ਤੁਮਾਰੀ। ਕਰੋ ਸਾਰੀ ਕਿਰਪਾ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ। ਪਾਤਸ਼ਾਹ ਤੂੰ ਮੇਰੀ ਸੁਰਤ ਦੇ ਅੰਦਰ ਇਹ ਖਿਆਲ ਪੈਦਾ ਕੀਤਾ ਹੈ, ਕਿਉਂਕਿ ਗੁਰਬਾਣੀ ਦਾ ਇੱਕ ਸ਼ਬਦ ਹੋਰ ਚੇਤੇ ਆਉਂਦਾ ਗੁਰਮੁਖ ਪਿਆਰਿਓ, ਗੁਰੂ ਪਾਤਸ਼ਾਹ ਜੀ ਕਹਿੰਦੇ ਆਪੇ ਹੀ ਮਤ ਦੇਵੈ ਸੁਆਮੀ। ਸਾਰੇ ਕਿਰਪਾ ਕਰੋ, ਆਪੇ ਹੀ ਮਤ ਦੇਵੈ ਸੁਆਮੀ। ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਸਾਨੂੰ ਮਤ ਦਿੰਦਾ ਹੈ, ਆਪ ਸਾਡੀ ਸੁਰਤ ਅੰਦਰ ਉਹ ਖਿਆਲ ਟਿਕਾ ਦਿੰਦਾ ਹੈ। ਮੈਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਵਾਰ ਬੇਨਤੀ ਕੀਤੀ ਆ ਗੁਰਮੁਖੋ, ਅੰਮ੍ਰਿਤ ਵੇਲੇ ਉੱਠ ਕੇ ਜੇ ਤੁਸੀਂ ਆਹ ਚਾਰ ਦੀਵਾਰੀ ਦੇ ਅੰਦਰ ਆ ਕੇ ਬੈਠਦੇ ਹੋ, ਸੱਚ ਜਾਣਿਓ ਇਹ ਵੀ ਤਾਂ ਬੈਠਦੇ ਹੋ ਜੇ ਉਹਦੀ ਬਖਸ਼ਿਸ਼ ਹੋਈ ਹੈ। ਜੇ ਉਹ ਸਾਡੇ ਤੇ ਇਹ ਖਿਆਲ ਨਾ ਦੇਵੇ, ਤੁਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝੋ ਕਿ ਤੁਹਾਡੀ ਸੁਰਤ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਇਹ ਖਿਆਲ ਟਿਕਾਉਂਦਾ ਇੱਥੇ ਆਉਣ ਦਾ, ਤੇ ਤੁਹਾਨੂੰ ਉਹਨੇ ਤੰਦਰੁਸਤੀ ਬਖਸ਼ੀ ਹੈ, ਦੇਹ ਦੀ ਅਰੋਗਤਾ ਬਖਸ਼ੀ ਹੈ ਕਿ ਤੁਸੀਂ ਸਵੇਰੇ ਉੱਠ ਕੇ ਗੁਰੂ ਸਾਹਿਬ ਦੀ ਪਾਵਨ ਗੋਦ ਅੰਦਰ ਆ ਕੇ ਬੈਠਦੇ ਹੋ। ਕਿਉਂਕਿ ਗੁਰਮੁਖੋ ਖਿਆਲ ਤਾਂ ਹੋ ਸਕਦਾ ਹੈ ਹੋਰ ਵੀ ਸੰਗਤਾਂ ਦੀ ਸੁਰਤ ਵਿੱਚ ਉਹ ਵਾਹਿਗੁਰੂ ਟਿਕਾਉਂਦਾ ਹੋਵੇ, ਪਰ ਉਹਨਾਂ ਕੋਲੇ ਦੇਹ ਦੀ ਅਰੋਗਤਾ ਨਾ ਹੋਵੇ, ਉਹਨਾਂ ਕੋਲੇ ਹੋ ਸਕਦਾ ਤੰਦਰੁਸਤੀ ਨਾ ਹੋਵੇ, ਉਹ ਚੱਲ ਕੇ ਨਾ ਗੁਰੂ ਸਾਹਿਬ ਦੀ ਗੋਦ ਅੰਦਰ ਆ ਸਕਦੇ ਹੋਣ। ਗੁਰਮੁਖ ਪਿਆਰਿਓ, ਮੈਂ ਇਸ ਕਰਕੇ ਬੇਨਤੀ ਕਰਦਾ ਪਿਆ, ਸ਼ੁਕਰਾਨਾ ਕਰਿਆ ਕਰੋ, ਹਰ ਗੱਲ ਦੇ ਵਿੱਚ ਉਸ ਮਾਲਕ ਦਾ ਸ਼ੁਕਰਾਨਾ ਕਰੋ ਕਿ ਪਾਤਸ਼ਾਹ ਤੇਰੀ ਦਾਤ ਹੈ, ਤੂੰ ਖਿਆਲ ਦਿੱਤਾ ਮੈਂ ਤਾਂ ਚੱਲ ਕੇ ਆਇਆ, ਤੂੰ ਤੰਦਰੁਸਤੀ ਦਿੱਤੀ ਮੈਂ ਤਾਂ ਤੇਰੇ ਦਰ ਤੇ ਆਇਆ। ਪਾਤਸ਼ਾਹ ਤੇਰੀ ਦਿੱਤੀ ਹੋਈ ਮੱਤ ਅਤੇ ਪ੍ਰੇਰਨਾ ਦੇ ਸਦਕਾ, ਤੇਰੇ ਦਿੱਤੇ ਹੋਏ ਉਦਮ ਦੇ ਸਦਕਾ ਮੈਂ ਆਪਣੇ ਬੱਚੇ ਨੂੰ ਪੜ੍ਹਾ ਸਕਿਆ, ਮੈਂ ਖੇਤ ਵਿੱਚ ਜਾ ਕੇ ਜਲ ਪਾਣੀ ਲਾ ਸਕਿਆ, ਮੈਂ ਖੇਤ ਵਿੱਚ ਜਾ ਕੇ ਰੇਹ ਸਪਰੇ ਕਰ ਸਕਿਆ। ਜੇ ਅੱਜ ਮੈਂ ਜ਼ਿੰਦਗੀ ਦਾ ਸੁੱਖ ਮਾਣ ਰਿਹਾ, ਇਹ ਸਾਰੀ ਰਹਿਮਤ ਹੀ ਤੇਰੀ ਹੈ। ਆਖੋ ਸਤਨਾਮ।
ਇਹਨੂੰ ਕਿਹਾ ਜਾਂਦਾ ਹੈ ਗੁਰਮੁਖ ਪਿਆਰਿਓ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ। ਭਾਵ ਗੁਰੂ ਤੋਂ ਮੱਤ ਲੈ ਕੇ ਆਪਣਾ ਭਾ ਆਪਣਾ ਆਪ ਗਵਾ ਦੇਣਾ, ਆਪਣੇ ਅੰਦਰ ਨੂੰ ਮਾਰ ਲੈਣਾ, ਇਹ ਸਭ ਤੋਂ ਵੱਡੀ ਮੌਤ ਹੈ ਜਿਹੜੀ ਗੁਰੂ ਦੇ ਕੋਲੋਂ ਮਿਲਦੀ ਹੈ। ਤੇ ਜਿਸ ਮਨੁੱਖ ਨੇ ਆਪਣੇ ਅੰਦਰ ਨੂੰ ਮਾਰ ਲਿਆ, ਭਾਵ ਦੁੱਖ ਤੇ ਸੁੱਖ ਵਿੱਚ ਹਰ ਗੱਲ ਵਿੱਚ ਉਸ ਪਰਮਾਤਮਾ ਨੂੰ ਆਪਾਂ ਮੁੱਖ ਮੰਨ ਕੇ ਚੱਲ ਪਏ, ਉਹਦਾ ਭਾਣਾ ਮੰਨ ਕੇ ਚੱਲ ਪਏ, ਗੁਰਮੁਖ ਪਿਆਰਿਓ, ਜ਼ਿੰਦਗੀ ਬਹੁਤ ਸੋਹਣੇ ਤਰੀਕੇ ਦੇ ਨਾਲ ਬਤੀਤ ਹੋਵੇਗੀ। ਇਸ ਕਰਕੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੇਰੇ ਤੋਂ ਬਿਨਾ ਹੋਰ ਮੇਰਾ ਕੋਈ ਨਹੀਂ ਹੈ। ਤੁਝ ਬਿਨ ਅਵਰ ਨਾ ਕੋਏ ਹਰੇ, ਸਰਬੀ ਰੰਗੀ ਰੂਪੀ ਤੂੰ ਹੈ। ਹੁਣ ਇਹਨੂੰ ਥੋੜਾ ਸਮਝੋ ਪਿਆਰਿਓ। ਕਹਿੰਦੇ ਸਰਬੀ ਰੰਗੀ ਰੂਪੀ ਤੂੰ ਹੈ, ਸਾਰਿਆਂ ਰੰਗਾਂ ਰੂਪਾਂ ਦੇ ਵਿੱਚ, ਜੀਵ ਜੰਤੂਆਂ ਦੇ ਵਿੱਚ ਨਾ ਮੈਨੂੰ ਤੂੰ ਦਿਸਦਾ ਹੈ। ਅਸ ਮੈਨੂੰ ਇਉਂ ਲੱਗਦਾ ਵੀ ਆ ਵੀ ਆ ਮਨੁੱਖ ਵੀ ਤੂੰ ਬੈਠਾ ਹੈ, ਆ ਵੀ ਪ੍ਰਮਾਤਮਾ ਤੂੰ ਆਪ ਹੀ ਬੈਠਾ ਹੈ। ਹੁਣ ਇਹ ਕਿਵੇਂ ਸਮਝਿਆ ਜਾਏਗਾ? ਜਦੋਂ ਰਾਤ ਨੂੰ ਆਪਾਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ ਸੌਣ ਵੇਲੇ, ਵੇਖੋ ਆਪਾਂ ਨੂੰ ਹੁਕਮ ਹੈ ਕਿ ਰਾਤ ਨੂੰ ਸੌਣ ਵੇਲੇ ਹਰ ਇੱਕ ਗੁਰਸਿੱਖ ਨੇ, ਚਾਹੇ ਭੈਣ ਹੈ ਚਾਹੇ ਵੀਰ ਹੈ, ਸੋਹਿਲਾ ਸਾਹਿਬ ਬਾਣੀ ਦਾ ਜਾਪ ਸਾਰਿਆਂ ਨੇ ਕਰਕੇ ਸੌਣਾ। ਆਪਾਂ ਨੂੰ ਇਹ ਹਦਾਇਤ ਹੈ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ ਦਾ ਵੀ ਹਿੱਸਾ ਹੈ ਵੀ ਰਾਤ ਨੂੰ ਸੌਣ ਵੇਲੇ ਸੋਹਿਲਾ ਸਾਹਿਬ ਪੜ੍ਹਨਾ। ਉਹਦੇ ਵਿੱਚ ਇੱਕ ਸ਼ਬਦ ਆਉਂਦਾ ਗੁਰਮੁਖ ਪਿਆਰ ਵਾਲਿਓ, ਗੁਰੂ ਪਾਤਸ਼ਾਹ ਕਹਿੰਦੇ ਸਹਿਸ ਤਵ ਨੈਣ ਨਨ ਨੈਣ ਹੈ ਹੈ ਤੋਹੇ ਕੋ। ਸਹਿਸ ਦਾ ਭਾਵ ਹੁੰਦਾ ਹਜ਼ਾਰਾਂ, ਆ ਸੁਣਿਓ, ਸਹਿਸ ਤਵ, ਤਵ ਮੈਨੇ ਤੇਰੇ, ਨੈਣ ਦਾ ਭਾਵ ਹੈ ਅੱਖਾਂ। ਪਾਤਸ਼ਾਹ ਜਦੋਂ ਮੈਂ ਇਦਾਂ ਝਾਕਦਾ, ਸਮਾਜ ਅੰਦਰ ਝਾਤ ਮਾਰਦਾ ਤੇ ਮੈਨੂੰ ਕੀ ਦਿਸਦਾ ਕਿ ਆ ਜਿਹੜੀਆਂ ਹਜ਼ਾਰਾਂ ਹੀ ਅੱਖਾਂ ਬੈਠੀਆਂ, ਇਹ ਸਾਰੀਆਂ ਹੀ ਅੱਖਾਂ ਤੇਰੀਆਂ ਨੇ। ਸਹਿਸ ਤਵ ਨੈਣ, ਆ ਜਿੰਨੀਆਂ ਵੀ ਅੱਖਾਂ ਨੇ ਇਹ ਸਾਰੀਆਂ ਤੇਰੀਆਂ ਨੇ। ਸਹਿਸ ਤਵ ਨੈਣ ਨਨ ਨੈਣ ਹੈ ਤੋਏ ਕਉ। ਪਰ ਜੇ ਮੈਂ ਤੇਰਾ ਨਿਰੰਕਾਰ ਰੂਪ ਵੇਖਦਾ ਤੇ ਤੇਰੀ ਆਪਣੀ ਕੋਈ ਵੀ ਅੱਖ ਨਹੀਂ ਹੈ। ਧਿਆਨ ਕਰਕੇ ਸੁਣਿਓ, ਤੇਰੀ ਆਪਣੀ ਕੋਈ ਵੀ ਅੱਖ ਨਹੀਂ, ਪਰ ਆ ਹਜ਼ਾਰਾਂ ਸਾਰੀਆਂ ਹੀ ਅੱਖਾਂ ਤੇਰੀਆਂ ਨੇ। ਹੁਣ ਇਹ ਨੁਕਤੇ ਨੂੰ ਥੋੜਾ ਜਿਹਾ ਸਮਝਣ ਦਾ ਯਤਨ ਕਰਨਾ। ਆਪਾਂ ਗੁਰਬਾਣੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਗੁਰਮੁਖ ਪਿਆਰਿਓ, ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਜਿਸਹਿ ਬੁਝਾਏ ਨਾਨਕਾ ਤਿਸਹਿ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਉਹ ਪਰਮਾ ਨਾ ਰੂਪ ਨਾ ਰੇਖ ਨਾ ਰੰਗ ਕਿਛ, ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ, ਉਸ ਅਕਾਲ ਪੁਰਖ ਦਾ ਕੋਈ ਵੱਖਰਾ ਰੰਗ ਨਹੀਂ ਹੈ। ਰੂਪ ਨਾ ਰੰਗ ਨਾ ਰੇਖ, ਭਾਵ ਉਹਦਾ ਕੋਈ ਆਕਾਰ ਨਹੀਂ ਹੈ। ਕਹਿਣ ਲੱਗੇ ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਇਹਨਾਂ ਤਿੰਨਾਂ ਹੀ ਗੁਣਾਂ ਤੋਂ ਪਰਮਾਤਮਾ ਭਿੰਨ ਹੈ, ਵੱਖਰਾ ਹੈ, ਕਿਉਂਕਿ ਉਸ ਮਾਲਕ ਦੀ ਸਾਜੀ ਹੋਈ ਕੁਦਰਤ ਦਾ ਰੂਪ ਵੀ ਹੈਗਾ, ਉਹਦਾ ਰੰਗ ਵੀ ਹੈਗਾ, ਉਹਦਾ ਆਕਾਰ ਵੀ ਹੈਗਾ, ਪਰ ਉਸ ਕੁਦਰਤ ਨੂੰ ਸਾਜਣ ਵਾਲੇ ਪਰਮਾਤਮਾ ਦਾ ਨਾ ਕੋਈ ਰੰਗ ਹੈ, ਨਾ ਕੋਈ ਰੂਪ ਹੈ ਤੇ ਨਾ ਹੀ ਕੋਈ ਗੁਰਮੁਖ ਪਿਆਰਿਓ ਉਹਦਾ ਆਕਾਰ ਹੈ। ਤ੍ਰਿਹ ਗੁਣ ਤੇ ਪ੍ਰਭ ਭਿੰਨ, ਤਿਸ ਹੈ ਬੁਝਾਏ ਨਾਨਕਾ। ਇੱਕ ਵਾਰੀ ਸਾਰੇ ਕਿਰਪਾ ਕਰੋ, ਤਿਸ ਹੈ ਬੁਝਾਏ ਨਾਨਕਾ। ਇਸ ਗੱਲ ਦੀ ਸੋਝੀ ਉਹਨੂੰ ਦੇ ਦਿੰਦਾ ਜਿਸ ਹੋਵੈ ਸੋ ਪ੍ਰਸੰਨ, ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਤੁੱਠ ਪਵੇ, ਜਿਹਦੇ ਤੇ ਉਹ ਪ੍ਰਸੰਨ ਹੋ ਜਾਏ, ਖੁਸ਼ ਹੋ ਜਾਏ। ਭਾਵ ਇਹ ਗਿਆਨ ਵੀ ਉਹਨੂੰ ਦਿੰਦਾ ਜਿਹਦੇ ਤੇ ਉਹ ਤੁੱਠ ਜਾਏ। ਤੇ ਜਿਹੜੀਆਂ ਜਿਹੜੇ ਭੈਣਾਂ ਤੇ ਵੀਰਾਂ ਦੇ ਅੰਦਰ ਇਹ ਗੱਲ ਟਿਕ ਗਈ, ਜਿਹਨੂੰ ਇਹ ਗੱਲ ਸਮਝ ਪੈ ਗਈ ਕਿ ਪ੍ਰਮਾਤਮਾ ਦਾ ਆਪਣਾ ਕੋਈ ਰੰਗ ਰੂਪ ਨਹੀਂ ਹੁੰਦਾ, ਉਹ ਪ੍ਰਮਾਤਮਾ ਸਭਨਾਂ ਦੇ ਅੰਦਰ ਵਸਿਆ ਹੈ, ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਿਓ, ਕਿਉਂਕਿ ਤੁਹਾਡੀ ਸੁਰਤ ਵਿੱਚ ਇਹ ਖਿਆਲ ਤਾਂ ਟਿਕਿਆ ਕਿਉਂਕਿ ਉਹ ਤੁਹਾਡੇ ਤੇ ਸੋ ਪ੍ਰਸੰਨ ਹੋਇਆ। ਆਖੋ ਸਤਨਾਮ। ਇਹ ਗਿਆਨ ਦਾ ਸੁਰਤ ਵਿੱਚ ਟਿਕ ਜਾਣਾ ਗੁਰਮੁਖ ਪਿਆਰਿਓ, ਇਹ ਵੀ ਉਸ ਮਾਲਕ ਦੀ ਬਹੁਤ ਵੱਡੀ ਬਖਸ਼ਿਸ਼ ਹੈ। ਇਹ ਤੁਹਾਡੀ ਸੁਰਤ ਵਿੱਚ ਤਾਂ ਟਿਕਿਆ ਜੇ ਉਹ ਤੁਹਾਡੇ ਤੇ ਖੁਸ਼ ਹੋਇਆ, ਜੇ ਉਹਨੇ ਤੁਹਾਡੇ ਤੇ ਰਹਿਮਤ ਕੀਤੀ ਹੈ। ਹੁਣ ਗੁਰੂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਸਹਿਸ ਤਵ ਨੈਣ ਨਨ ਨੈਣ ਹੈ ਤੋਏ ਕੋ। ਜੇ ਮੈਂ ਆ ਸੰਗਤ ਵੱਲ ਝਾਤ ਮਾਰਦਾ ਤੇ ਮੈਨੂੰ ਹਜ਼ਾਰਾਂ ਹੀ ਅੱਖਾਂ ਤੇਰੀਆਂ ਦਿਸਦੀਆਂ ਨੇ, ਫਿਰ ਤੇ ਪਰ ਤੇਰੀ ਆਪਣੀ ਇੱਕ ਵੀ ਅੱਖ ਨਹੀਂ ਹੈ। ਅੱਗੇ ਕਹਿਣ ਲੱਗੇ ਸਹਿਸ ਮੂਰਤ, ਹਜ਼ਾਰਾਂ ਹੀ ਤੇਰੀਆਂ ਮੂਰਤੀਆਂ ਨੇ। ਹੁਣ ਜਿੰਨੇ ਆਪਾਂ ਬੈਠੇ ਆ, ਇਹ ਸਾਰੀਆਂ ਜਿਹੜੀਆਂ ਮੂਰਤਾਂ ਨੇ, ਜਿਹੜੀਆਂ ਤਸਵੀਰਾਂ ਨੇ, ਮਨੁੱਖਾਂ ਦੀ ਗੱਲ ਕੀਤੀ ਹੈ, ਜੀਵ ਜੰਤੂਆਂ ਦੀ ਗੱਲ ਕੀਤੀ ਹੈ। ਜਦੋਂ ਮੈਂ ਸਮਾਜ ਵਿੱਚ ਝਾਤ ਮਾਰਦਾ ਨਾ, ਆ ਜਿੰਨੇ ਵੀ ਮਨੁੱਖ ਬੈਠੇ ਨੇ, ਮੈਨੂੰ ਇਹ ਸਾਰੇ ਤੇਰਾ ਰੂਪ ਲੱਗਦੇ ਨੇ, ਸਾਰੇ ਤੇਰੀਆਂ ਮੂਰਤਾਂ ਲੱਗਦੇ ਨੇ। ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ, ਹਜ਼ਾਰਾਂ ਹੀ ਤੇਰੀਆਂ ਮੂਰਤਾਂ ਨੇ, ਨਨਾ ਏਕ ਤੋਹੀ, ਪਰ ਤੇਰੀ ਆਪਣੀ ਕੋਈ ਵੀ ਨਿੱਜੀ ਤਸਵੀਰ ਨਹੀਂ ਹੈ। ਦੇਖੋ ਗੁਰਮੁਖ ਪਿਆਰਿਓ, ਗੁਰੂ ਜੀ ਤੁਹਾਡੀ ਆਪਣੀ ਨਿੱਜੀ ਕੋਈ ਫੋਟੋ ਤਸਵੀਰ ਨਹੀਂ ਹੈ, ਤੁਹਾਡੀ ਕੋਈ ਮੂਰਤੀ ਨਹੀਂ। ਪਰ ਜੇ ਮੈਂ ਇਹ ਸੋਚਾਂ ਕਿ ਸਾਰਿਆਂ ਦੇ ਅੰਦਰ ਪਰਮਾਤਮਾ ਦੀ ਜੋਤ ਹੈ, ਫਿਰ ਆ ਜਿੰਨੀਆਂ ਵੀ ਮੂਰਤਾਂ ਬੈਠੀਆਂ ਨੇ ਇਹ ਸਾਰੀਆਂ ਹੀ ਤੇਰੀਆਂ ਨੇ, ਭਾਵ ਫਿਰ ਮੈਨੂੰ ਸਾਰਿਆਂ ਦੇ ਵਿੱਚੋਂ ਹੀ ਤੂੰ ਦਿਖਦਾ। ਗੁਰਮੁਖ ਪਿਆਰਿਓ, ਹੋ ਸਕਦਾ ਤੁਸੀਂ ਇਸ ਨੁਕਤੇ ਨੂੰ ਸਮਝ ਰਹੇ ਹੋਵੋ ਕਿ ਜਿਹੜੀ ਗੱਲ ਗੁਰੂ ਸਾਹਿਬ ਸਾਨੂੰ ਸਮਝਾਉਣੀ ਚਾਹੁੰਦੇ ਆ ਨਾ ਕਿ ਪਾਤਸ਼ਾਹ ਜੇ ਮੈਂ ਸਰੀਰਕ ਤੌਰ ਤੇ ਵੇਖਣਾ ਚਾਹਾਂ ਤੇਰਾ ਰੂਪ, ਉਹ ਸਰੀਰਕ ਤੌਰ ਤੇ ਤੇਰਾ ਰੂਪ ਮੈਨੂੰ ਨਹੀਂ ਦਿਸੇਗਾ, ਪਰ ਜੇ ਮੈਂ ਤੇਰੇ ਸੱਚੀ ਦਰਸ਼ਨ ਕਰਨੇ ਐ ਤੇ ਫਿਰ ਉਹ ਕਾਹਦੇ ਵਿੱਚੋਂ ਦਿਸਣਗੇ? ਆ ਜਿੰਨੀ ਵੀ ਸੰਗਤ ਬੈਠੀ ਹੈ ਮਨੁੱਖਤਾ ਦੇ ਵਿੱਚੋਂ, ਕਿਉਂਕਿ ਸਭ ਮੈਂ ਹੈ ਜੋਤ ਜੋਤ ਹੈ ਸੋਏ, ਤੂੰ ਆਪਣੀ ਜੋਤ ਟਿਕਾਈ ਹੈ ਤੇ ਤਾਂ ਆ ਬੈਠੀ ਹੋਈ ਮੂਰਤ ਤਾਂ ਹੀ ਇੱਥੇ ਬੈਠੀ ਹੈ ਜੇ ਤੂੰ ਆਪਣੀ ਜੋਤ ਟਿਕਾਈ ਹੈ। ਜੇ ਤੇਰੀ ਜੋਤ ਇਸ ਸਰੀਰ ਦੇ ਵਿੱਚ ਨਾ ਹੋਵੇ ਤਾਂ ਇਹ ਸਰੀਰ ਮਿੱਟੀ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਭਾਵ ਕਿ ਹੁਣ ਇੱਥੋਂ ਗੁਰਮੁਖ ਪਿਆਰਿਓ ਸਮਝਣ ਦਾ ਯਤਨ ਕਰਿਓ, ਜਿਸ ਦਿਨ ਤੁਸੀਂ ਮਨੁੱਖਤਾ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਸਾਰੇ ਨਗਰ ਨੂੰ, ਸਮਾਜ ਨੂੰ ਇਦਾਂ ਸਮਝਣ ਲੱਗ ਪਏ ਕਿ ਇਹ ਪ੍ਰਮਾਤਮਾ ਦਾ ਰੂਪ ਹੈ, ਇਹਦੇ ਵਿੱਚ ਰੱਬ ਵਸਦਾ ਹੈ, ਤੇ ਗੁਰਮੁਖ ਪਿਆਰਿਓ ਕਦੇ ਕੋਈ ਭਰਾ ਆਪਣੇ ਭਰਾ ਦੇ ਨਾਲ ਧੋਖਾ ਨਹੀਂ ਕਰੇਗਾ। ਕਦੇ ਕੋਈ ਕੁਝ ਤੋਲਿਆਂ ਦੇ ਬਦਲੇ, ਕੁਝ ਸਿਉਣੇ ਦੇ ਬਦਲੇ ਆਪਣੀ ਨੂੰਹ ਨੂੰ ਜਿਉਂਦੀ ਨੂੰ ਅੱਗ ਲਾ ਕੇ ਸਾੜੇਗਾ ਨਹੀਂ, ਉਹਦਾ ਕਤਲ ਨਹੀਂ ਕਰੇਗਾ। ਉਹਨੂੰ ਦਾਜ ਦੇ ਬਦਲੇ ਕਦੇ ਗੁਰਮੁਖ ਪਿਆਰ ਵਾਲਿਓ ਉਹਦਾ ਪਤੀ ਨਾਲੋਂ ਵਿਛੋੜਾ ਨਹੀਂ ਪੈਣ ਦੇਵੇਗਾ। ਕਦੇ ਮਾਂ ਦੀ ਕੁੱਖ ਵਿੱਚ ਪਲ ਰਹੀ ਜਿਹੜੀ ਬੱਚੀ ਹੈ ਉਹਦਾ ਕਤਲ ਨਹੀਂ ਹੋਣ ਦੇਵੇਗਾ, ਕਿਉਂਕਿ ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਸਾਡੀ ਨੂੰਹ ਧੀ ਦੇ ਪੇਟ ਵਿੱਚ ਜਿਹੜੀ ਪਲ ਰਹੀ ਬੱਚੀ ਹੈ ਇਹਦੇ ਅੰਦਰ ਵੀ ਉਸ ਮਾਲਕ ਦੀ ਜੋਤ ਹੈ। ਤੇ ਜਦੋਂ ਤੁਸੀਂ ਉਸ ਪੇਟ ਵਿੱਚ ਪਲ ਰਹੀ ਬੱਚੀ ਨੂੰ ਅਬੋਰਸ਼ਨ ਕਰਵਾ ਕੇ ਉਹਦੀ ਹੱਤਿਆ ਕਰ ਦਿੰਦੇ ਹੋ ਨਾ ਗੁਰਮੁਖ ਪਿਆਰ ਵਾਲਿਓ, ਇਉਂ ਸਮਝਿਓ ਉਸ ਅਕਾਲ ਪੁਰਖ ਨੇ ਆਪਣੀ ਜੋਤ ਟਿਕਾ ਕੇ ਇੱਕ ਜੀਵ ਨੂੰ ਇਸ ਦੁਨੀਆ ਤੇ ਭੇਜਿਆ ਸੀ, ਉਹ ਭੇਜ ਰਿਹਾ ਸੀ, ਪਰ ਤੁਸੀਂ ਉਸ ਮਾਲਕ ਦੇ ਹੁਕਮ ਦੇ ਵਿੱਚ ਵਿਘਨ ਪਾਉਣ ਦਾ ਯਤਨ ਕੀਤਾ। ਤੁਸੀਂ ਉਸ ਮਾਲਕ ਦੀ ਇਸ ਕੀਤੀ ਹੋਈ ਰਚਨਾ ਵਿੱਚ ਜਾ ਕੇ ਵਿਘਨ ਪਾ ਕੇ ਇੱਕ ਬਹੁਤ ਵੱਡਾ ਪਾਪ ਕਮਾਇਆ, ਇੱਕ ਧਰੋਹ ਕਮਾਇਆ। ਹੁਣ ਜਿਸ ਦਿਨ ਇਹ ਇਹ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਮਹਾਨ ਖਜ਼ਾਨਾ ਗਿਆਨ, ਜਿਵੇਂ ਜਿਵੇਂ ਇਹ ਸਮਝ ਪੈਂਦਾ ਜਾਏਗਾ ਗੁਰਮੁਖ ਪਿਆਰ ਵਾਲਿਓ, ਬੰਦਾ ਉਵੇਂ ਉਵੇਂ ਇਸ ਪਾਪਾਂ ਭਰੀ ਜ਼ਿੰਦਗੀ ਚੋਂ ਬਾਹਰ ਨਿਕਲ ਕੇ ਆਪਣੀ ਜ਼ਿੰਦਗੀ ਨੂੰ ਸਕੂਨ ਨਾਲ ਜਿਉਣ ਲੱਗ ਜਾਏਗਾ। ਪਰ ਪ੍ਰੋਬਲਮ ਇਹ ਆ ਕਿ ਅਸੀਂ ਮਹਾਨ ਖਜ਼ਾਨੇ ਨੂੰ ਪੜ੍ਹਨ ਦੀ ਬਜਾਏ, ਵਿਚਾਰਨ ਦੀ ਬਜਾਏ ਇਸ ਮਹਾਨ ਖਜ਼ਾਨੇ ਨੂੰ ਗੁਰਮੁਖ ਪਿਆਰ ਵਾਲਿਓ ਇੱਕ ਮੁੱਲ ਦੇ ਪਾਠਾਂ ਤੱਕ ਸੀਮਿਤ ਕਰ ਛੱਡਿਆ। ਸਾਨੂੰ ਲੱਗਿਆ ਵੀ ਸ਼ਾਇਦ ਇਸ ਸਹਿਜ ਅਸੀਂ ਆਪਣੇ ਘਰ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਜਾਵਾਂਗੇ, ਘਰੇ ਮਹਾਰਾਜ ਦਾ ਸਰੂਪ ਲਿਜਾ ਕੇ ਨੌ ਦਿਨ ਗਿਆਰਾਂ ਦਿਨ ਗ੍ਰੰਥੀ ਸਿੰਘ ਪਾਠ ਕਰੇਗਾ ਤੇ ਪਰਿਵਾਰ ਦੇ ਮੈਂਬਰ ਨੂੰ ਕੋਲੇ ਬੈਠਣ ਦੀ ਵੀ ਜ਼ਰੂਰਤ ਨਹੀਂ ਹੈ। ਤੇ ਗਿਆਰ੍ਹਵੇਂ ਦਿਨ ਭੋਗ ਪਾ ਕੇ ਜਦੋਂ ਗੁਰੂ ਘਰ ਸਰੂਪ ਲੈ ਕੇ ਜਾਵਾਂਗੇ, ਸਾਰੀ ਬਾਣੀ ਦਾ ਭਾਵ ਜਾਂ ਫਲ ਸਾਡੇ ਪਰਿਵਾਰ ਨੂੰ ਪ੍ਰਾਪਤ ਹੋ ਜਾਏਗਾ। ਉਹ ਨਹੀਂ ਭਾਗਾਂ ਵਾਲਿਓ, ਗੁਰਬਾਣੀ ਕੋਈ ਜਾਦੂ ਟੂਣਾ ਮੰਤਰ ਨਹੀਂ ਆ, ਗੁਰਬਾਣੀ ਕੋਈ ਟੂਣਾ ਨਹੀਂ ਆ। ਗੁਰਬਾਣੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦੀ ਹੈ, ਤਰੀਕਾ ਦੱਸਦੀ ਹੈ, ਜਿਹਨੂੰ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਲਿਖਿਆ ਸੀ। ਇੱਕ ਵਾਰੀ ਸਾਰੀ ਸੰਗਤ ਪਿਆਰ ਤੇ ਸਤਿਕਾਰ ਨਾਲ ਇਹ ਗੁਰਬਾਣੀ ਦੀ ਪੰਕਤੀ ਪੜ੍ਹਿਓ ਤਾਂ ਕਿ ਸਾਡੇ ਸਮਝ ਕੁਝ ਪੈ ਸਕੇ। ਕਿਰਪਾ ਕਰਿਓ ਸਾਰੇ। ਗੁਰ ਮਿਲ ਚੱਜ ਅਚਾਰ ਸਿੱਖ, ਗੁਰ ਮਿਲ ਚੱਜ ਅਚਾਰ ਸਿੱਖ, ਗੁਰ ਮਿਲ, ਵਾਹ ਵਾਹ। ਤੁਧ ਕਦੇ ਨਾ ਲੱਗੈ ਦੁੱਖ, ਤੁਧ ਕਦੇ ਨਾ ਲੱਗੈ ਦੁੱਖ, ਤੁਧ ਕਦੇ। ਪਾਤਸ਼ਾਹ ਕਹਿੰਦੇ ਗੁਰ ਮਿਲ, ਗੁਰੂ ਨੂੰ ਮਿਲ ਕੇ ਚੱਜ ਅਚਾਰ ਸਿੱਖ, ਜ਼ਿੰਦਗੀ ਦਾ ਚੱਜ ਸਿੱਖ ਲੈ, ਅਚਾਰ ਸਿੱਖ ਲੈ। ਤੇ ਜੇ ਘਰੇ ਗ੍ਰੰਥੀ ਸਿੰਘ ਪਾਠ ਕਰੀ ਗਿਆ, ਉਹਦੇ ਕੋਲ ਬੈਠ ਕੇ ਕੋਈ ਗੁਰਬਾਣੀ ਦਾ ਇੱਕ ਸ਼ਬਦ ਹੀ ਨਾ ਸਿੱਖਿਆ, ਤੇ ਗੁਰਮੁਖ ਪਿਆਰਿਓ ਗੁਰਬਾਣੀ ਤੇ ਮਾਣ ਕਰਕੇ ਕਹਿਣਾ ਉਹ ਪਾਠ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਜੇ ਸਮਝ ਹੀ ਨਾ ਪਈ, ਗੁਰੂ ਨਾਲ ਬੈਠ ਕੇ ਗੱਲਾਂ ਹੀ ਨਾ ਕੀਤੀਆਂ ਗੁਰਮੁਖ ਪਿਆਰ ਵਾਲਿਓ। ਅੱਜ ਜਿੱਥੇ ਸੰਗਤ ਇਸ ਪੱਖ ਤੋਂ ਅਵੇਸਲੀ ਹੋਈ ਹੈ ਨਾ, ਮੈਂ ਬੇਨਤੀ ਕਰਾਂ, ਜਿੱਥੇ ਸੰਗਤ ਅੱਜ ਇਸ ਪੱਖ ਤੋਂ ਅਵੇਸਲੀ ਹੋਈ ਹੈ, ਉੱਥੇ ਸਾਡੇ ਵਰਗੇ ਧਾਰਮਿਕ ਆਗੂ ਅਖਵਾਉਣ ਵਾਲੇ, ਧਾਰਮਿਕ ਲੋਕ ਅਖਵਾਉਣ ਵਾਲੇ, ਇਹ ਕਹਿ ਲਓ ਰਾਗੀ, ਗ੍ਰੰਥੀ, ਢਾਡੀ, ਬਾਬੇ, ਪ੍ਰਚਾਰਕ, ਸਾਡਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਆ। ਆ ਜਿਹੜੇ ਡੇਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਗੁਰਦੁਆਰਿਆਂ ਦੇ ਵਿੱਚ ਇਕੋਤਰੀਆਂ ਚੱਲਦੀਆਂ ਪਈਆਂ ਨੇ ਨਾ ਗੁਰਮੁਖ ਪਿਆਰਿਓ, ਇਹਦੇ ਵਿੱਚ ਜਿੱਥੇ ਸੰਗਤ ਦਾ ਵੀ ਕਸੂਰ ਹੈ ਤੇ ਉੱਥੇ ਇੱਥੋਂ ਦੇ ਪ੍ਰਬੰਧਕਾਂ ਦਾ ਤੇ ਬਾਬਾਵਾਦ ਦਾ ਬਹੁਤ ਵੱਡਾ ਕਸੂਰ ਆ। ਦੱਸਣਾ ਚਾਹੀਦਾ ਸੀ, ਮੰਨ ਲਓ ਸੰਗਤ ਤੇ ਇਹ ਗੱਲ ਕਹਿ ਕੇ ਆਪਣਾ ਖਹਿੜਾ ਛੁਡਵਾ ਸਕਦੀ ਹੈ ਕਿ ਸਾਨੂੰ ਤੇ ਨਹੀਂ ਪਤਾ ਸੀ, ਅਸੀਂ ਤੇ ਸ਼ਰਧਾ ਦੇ ਵੱਸ ਪੈ ਕੇ ਇਸ ਡੇਰੇ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾ ਦਿੱਤਾ। ਸਾਨੂੰ ਤੇ ਨਹੀਂ ਪਤਾ ਸੀ, ਅਸੀਂ ਸ਼ਰਧਾ ਦੇ ਵੱਸ ਪੈ ਕੇ ਸਹਿਜ ਪਾਠ ਕਰਵਾ ਦਿੱਤਾ। ਪਰ ਜਿਹੜੇ ਪ੍ਰਬੰਧਕ ਐਡਾ ਵੱਡਾ ਡੇਰਾ ਚਲਾ ਰਹੇ ਨੇ, ਜਿਹੜੇ ਪ੍ਰਬੰਧਕ ਐਡੀ ਵੱਡੀ ਠਾਠ ਚਲਾਉਂਦੇ ਪਏ ਆ, ਜਿਹੜੇ ਪ੍ਰਬੰਧਕ ਐਡਾ ਵੱਡਾ ਇਤਿਹਾਸਕ ਜਾਂ ਆਮ ਗੁਰੂ ਘਰ ਜਿਹੜੇ ਪਿੰਡਾਂ ਦੇ ਵਿੱਚ ਉਹਨੂੰ ਚਲਾਉਂਦੇ ਪਏ ਆ, ਕਿ ਇਹਨਾਂ ਨੂੰ ਨਹੀਂ ਪਤਾ ਕਿ ਜਿਹੜੀ ਬਾਣੀ ਸੰਗਤ ਆਪ ਨਹੀਂ ਪੜ੍ਹਦੀ ਜਾਂ ਸੰਗਤ ਆਪ ਨਹੀਂ ਸੁਣਦੀ, ਉਹ ਬਾਣੀ ਕਦੇ ਵੀ ਪ੍ਰਵਾਨ ਨਹੀਂ ਹੋਵੇਗੀ? ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਦੱਸਣਾ ਕਿ ਭਾਈ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਲਿਖਿਆ ਕਿ ਡਿੱਠੇ ਮੁਕਤ ਨਾ ਹੋਵਈ ਜਿੱਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਸਮਾਂ ਸ਼ਬਦ ਦੀ ਵਿਚਾਰ ਨਹੀਂ ਕਰੋਗੇ, ਓਨਾ ਸਮਾਂ ਮੁਕਤੀ ਨਹੀਂ ਮਿਲੇਗੀ। ਗੁਰਮੁਖ ਪਿਆਰਿਓ, ਸਮਝੋ, ਸ਼ਬਦ ਦੀ ਵਿਚਾਰ ਬਿਨਾਂ ਸਾਡਾ ਕੁਝ ਨਹੀਂ ਬਣਨਾ। ਤੇ ਸ਼ਬਦ ਦੀ ਵਿਚਾਰ ਕਿਵੇਂ ਹੋਵੇਗੀ? ਸ਼ਬਦ ਦੀ ਵਿਚਾਰ ਉਦੋਂ ਹੋਵੇਗੀ ਜਦੋਂ ਅਸੀਂ ਆਪ ਬਾਣੀ ਪੜਾਂਗੇ। ਜੇ ਨਹੀਂ ਪੜ੍ਹ ਸਕਦੇ ਤੇ ਕੋਲੇ ਬੈਠ ਕੇ ਸੁਣਨੀ ਪਵੇਗੀ। ਯਾਦ ਰੱਖਿਓ, ਆਪਣੇ ਹਿਰਦੇ 'ਚ ਇਹ ਗੱਲ ਪਕਾ ਲਓ ਗੁਰਮੁਖ ਪਿਆਰ ਵਾਲਿਓ, ਜਿਹੜਾ ਪਾਠ ਤੁਸੀਂ ਆਪ ਨਹੀਂ ਕਰਦੇ ਜਾਂ ਕੋਲੇ ਬੈਠ ਕੇ ਨਹੀਂ ਸੁਣਦੇ, ਸੱਚ ਜਾਣਿਓ ਉਸ ਪਾਠ ਦਾ ਕੋਈ ਵੀ ਫਲ ਜਾਂ ਮਹਾਤਮ ਨਹੀਂ ਮਿਲੇਗਾ। ਇਹ ਸਮਝਣਾ ਪੈਣਾ, ਇਹ ਸੱਚ ਹੈ। ਜੇਕਰ ਅਸੀਂ ਇਸ ਸੱਚ ਨੂੰ ਕਬੂਲ ਕਰ ਲਵਾਂਗੇ ਨਾ, ਤੇ ਸਾਡੀ ਕੌਮ ਬਹੁਤ ਥੋੜੇ ਦਿਨਾਂ ਦੇ ਵਿੱਚ ਚੜ੍ਹਦੀ ਕਲਾ ਵਾਲੇ ਪਾਸੇ ਜਾਏਗੀ, ਕਿਉਂਕਿ ਸਾਨੂੰ ਇਹ ਗੱਲ ਪਰਪੱਕ ਹੋ ਜਾਏਗੀ ਕਿ ਜੇ ਅਸੀਂ ਆਪ ਨਹੀਂ ਪੜਾਂਗੇ ਕੋਈ ਫਾਇਦਾ ਨਹੀਂ, ਫਿਰ ਸਾਡੇ ਆਪ ਨਹੀਂ ਪੜਾਂਗੇ ਤਾਂ ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੋਣ ਲੱਗਿਆ। ਉਸ ਦਿਨ ਪਰਿਵਾਰਾਂ ਦੇ ਅੰਦਰ ਗੁਰਬਾਣੀ ਪੜ੍ਹਨ ਦਾ ਚਾਅ ਪੈਦਾ ਹੋਏਗਾ, ਪਰਿਵਾਰਾਂ ਦੇ ਅੰਦਰ ਗੁਰਬਾਣੀ ਪੜ੍ਹਨ ਦਾ ਸ਼ੌਂਕ ਪੈਦਾ ਹੋਏਗਾ। ਤੇ ਜਦੋਂ ਪਰਿਵਾਰਾਂ ਵਿੱਚ ਗੁਰਬਾਣੀ ਪੜ੍ਹੀ ਜਾਏਗੀ ਤੇ ਗੁਰਮੁਖ ਪਿਆਰ ਵਾਲਿਓ, ਫਿਰ ਸਾਨੂੰ ਸਿਧਾਂਤ ਸਮਝ ਪਵੇਗਾ, ਪਤਾ ਲੱਗੇਗਾ ਗੁਰੂ ਕਿਹੜੇ ਕੰਮ ਕਰਨ ਦੀ ਇਜਾਜ਼ਤ ਸਾਨੂੰ ਦਿੰਦਾ ਹੈ ਤੇ ਕਿਹੜੇ ਕੰਮਾਂ ਤੋਂ ਗੁਰੂ ਸਾਹਿਬ ਸਾਨੂੰ ਵਰਜਦੇ ਆ। ਉਸ ਦਿਨ ਜਾ ਕੇ ਪਤਾ ਲੱਗੇਗਾ। ਨਹੀਂ ਤੇ ਤੁਸੀਂ ਸਮਾਜ ਦੀ ਹਾਲਤ ਪਤਾ ਕੀ ਆ? ਜਦੋਂ ਗੁਰਬਾਣੀ ਦੀ ਵਿਚਾਰ ਕਰਦੇ ਹੋ ਨਾ, ਜਦੋਂ ਸੰਗਤ ਨੂੰ ਦੱਸ ਦੇਗੇ ਵੀ ਭਾਈ ਗੁਰਬਾਣੀ ਦੀ ਵਿਚਾਰ ਮੁਤਾਬਕ ਜਿਹੜਾ ਕਰਮ ਤੁਸੀਂ ਕਰ ਰਹੇ ਹੋ ਇਹ ਸਹੀ ਨਹੀਂ ਹੈ, ਉਹ ਕਹਿੰਦੇ ਫਲਾਣੇ ਬਾਬਾ ਜੀ ਨੇ ਤੇ ਸਾਨੂੰ ਇਦਾਂ ਪੜ੍ਹਾਇਆ ਸੀ, ਫਲਾਨਾ ਪ੍ਰਚਾਰਕ ਤੇ ਮੈਂ ਕਥਾ ਸੁਣੀ ਤੇ ਇਦਾਂ ਕਹਿੰਦਾ ਪਿਆ ਸੀ। ਚੇਤੇ ਰੱਖਿਓ, ਜਿੰਨਾ ਸਮਾਂ ਕੇਵਲ ਪ੍ਰਚਾਰਕਾਂ ਤੇ ਬਾਬਿਆਂ ਦੇ ਉੱਤੇ ਨਿਰਭਰ ਰਵੋਗੇ ਨਾ ਗੁਰਮੁਖ ਪਿਆਰਿਓ, ਓਨਾ ਸਮਾਂ ਹਰ ਪ੍ਰਚਾਰਕ, ਹਰ ਬਾਬਾ ਤੁਹਾਨੂੰ ਆਪਣੀ ਮੱਤ ਮੁਤਾਬਕ ਗਿਆਨ ਦੇਵੇਗਾ। ਜਿਸ ਦਿਨ ਤੁਸੀਂ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰੋਗੇ, ਤੁਹਾਨੂੰ ਉਸ ਦਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਾ ਹੋ ਜਾਏਗਾ ਆ। ਤਾਂ ਹੀ ਮਹਾਰਾਜ ਨੇ ਬਾਹਾਂ ਖੋਲ ਕੇ ਆਵਾਜ਼ ਮਾਰੀ ਸੀ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ, ਵੀ ਆਓ ਸਾਰੇ ਰਲ ਮਿਲ ਕੇ ਗੁਰੂ ਦੀ ਬਾਣੀ ਗਾਇਆ ਕਰੋ, ਪੜ੍ਹਿਆ ਕਰੋ ਗੁਰੂ ਦੀ ਬਾਣੀ। ਜੇ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣ ਦੇ ਲਈ ਗੁਰਮੁਖ ਪਿਆਰਿਓ ਵਿਦੇਸ਼ੀ ਭਾਸ਼ਾਵਾਂ ਦਾ ਗਿਆਨ ਦਵਾ ਸਕਦੇ ਹਾਂ, ਕੀ ਸਾਡੀ ਮਾਂ ਬੋਲੀ ਦੇ ਵਿੱਚ ਉਚਾਰਨ ਕੀਤੀ ਹੋਈ ਗੁਰੂ ਦੀ ਬਾਣੀ ਅਸੀਂ ਆਪਣੇ ਬੱਚਿਆਂ ਨੂੰ ਇਹਦੀ ਸੰਥਿਆ ਨਹੀਂ ਦਵਾ ਸਕਦੇ? ਕਿੱਡਾ ਸੋਹਣਾ ਉਪਰਾਲਾ ਗਿਆਨੀ ਅਵਤਾਰ ਸਿੰਘ ਜੀ ਆਪਣੇ ਪਿੰਡ ਕਰਦੇ ਪਏ ਨੇ, ਮਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ ਗੁਰਬਾਣੀ ਦੀ ਸੰਥਿਆ ਦਿੰਦੇ ਪਏ ਨੇ। ਪਿਆਰਿਓ, ਬਹੁਤ ਵਾਰ ਅਸੀਂ ਉਲਾਂਭੇ ਦੇ ਛੱਡਦੇ ਹਾਂ, ਦੇਖੋ ਜੀ ਪ੍ਰਬੰਧਕ ਕਮੇਟੀਆਂ ਅੱਜ ਪ੍ਰਚਾਰ ਨਹੀਂ ਕਰਦੀਆਂ ਪਈਆਂ। ਗੁਰਮੁਖ ਪਿਆਰਿਓ, ਆਪਣੇ ਕੋਲੇ ਕੀਰਤਨ ਵਾਲਾ ਜਥਾ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਤਕਰੀਬਨ ਦੂਜੇ ਤੀਜੇ ਦਿਨ ਅਨਾਉਂਸਮੈਂਟ ਕਰਦੇ ਆ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕੀਰਤਨ ਸਿਖਾਉਣਾ, ਕਲਾਸਾਂ ਵਿੱਚ ਭੇਜੋ। ਗ੍ਰੰਥੀ ਅਵਤਾਰ ਸਿੰਘ ਜੀ ਉਹ ਵੀ ਬਹੁਤ ਵਾਰ ਇਹ ਬੇਨਤੀ ਕਰ ਚੁੱਕੇ ਆ ਕਿ ਮਾਵਾਂ, ਭੈਣਾਂ, ਧੀਆਂ ਗੁਰਬਾਣੀ ਦੀ ਸੰਥਿਆ ਲਵੋ। ਈਸਾਈ ਮਤ ਦੇ ਵਿੱਚ ਨਾ ਕਿਸੇ ਪਾਦਰੀ ਨੂੰ ਪੁੱਛਿਆ ਗਿਆ, ਧਿਆਨ ਕਰਕੇ ਸੁਣਿਓ, ਬੇਨਤੀ ਸਮਾਪਤੀ ਕਰੀਏ। ਈਸਾਈ ਮਤ ਦੇ ਵਿੱਚ ਉਹਨਾਂ ਦੇ ਪਾਦਰੀ ਨੂੰ ਪੁੱਛਿਆ ਗਿਆ, ਕਹਿੰਦੇ ਤੁਸੀਂ ਆਪਣੇ ਬੱਚੇ ਨੂੰ ਧਰਮ ਦਾ ਗਿਆਨ ਕਿਹੜੀ ਉਮਰ ਦੇ ਵਿੱਚ ਦੇਣਾ ਸ਼ੁਰੂ ਕਰਦੇ ਹੋ, ਕਦੋਂ ਦਿੰਦੇ ਹੋ? ਕਿਹੜੀ, ਇਹ ਕਹਿ ਲਓ ਵੀ ਬੱਚੇ ਨੂੰ ਧਰਮ ਦਾ ਗਿਆਨ ਦੇਣ ਦੀ ਸਹੀ ਉਮਰ ਕਿਹੜੀ ਹੈ? ਉਹ ਪਾਦਰੀ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹ ਪਾਦਰੀ ਕਹਿਣ ਲੱਗਿਆ, ਅਸੀਂ ਆਪਣੇ ਬੱਚਿਆਂ ਨੂੰ ਧਰਮ ਦਾ ਗਿਆਨ ਬੱਚੇ ਦੇ ਜਨਮ ਤੋਂ ਪੰਦਰਾਂ ਸਾਲ ਪਹਿਲਾਂ ਦੇਣ ਲੱਗ ਪੈਂਦੇ ਆ। ਧਿਆਨ ਕਰਕੇ ਸੁਣਿਓ। ਕਹਿੰਦੇ ਬੱਚੇ ਨੂੰ ਧਰਮ ਦਾ ਗਿਆਨ ਉਹਦੇ ਜਨਮ ਤੋਂ ਪੰਦਰਾਂ ਸਾਲ ਪਹਿਲਾਂ ਦੇਣ ਲੱਗ ਪੈਂਦੇ। ਕਹਿੰਦੇ ਕਿਵੇਂ? ਕਹਿੰਦੇ ਜਿਸ ਮਾਂ ਦੀ ਕੁੱਖ ਦੇ ਵਿੱਚੋਂ ਬੱਚੇ ਨੇ ਜਨਮ ਲੈਣਾ ਹੁੰਦਾ ਨਾ, ਅਸੀਂ ਕੇਵਲ ਉਸ ਮਾਂ ਨੂੰ ਬਚਪਨ ਤੋਂ ਲੈ ਕੇ ਆਪਣੇ ਧਰਮ ਦੇ ਸਿਧਾਂਤ ਸਮਝਾ ਦਿੰਦੇ ਆ। ਜਿਹੜੀ ਮਾਂ ਨੂੰ ਆਪਣੇ ਧਰਮ ਦੇ ਸਿਧਾਂਤਾਂ ਬਾਰੇ ਪਤਾ ਲੱਗ ਗਿਆ, ਜਿਹੜੀ ਮਾਂ ਨੂੰ ਆਪਣੇ ਗੁਰੂ ਦੇ ਗੁਣਾਂ ਬਾਰੇ ਤੇ ਉਹਦੀ ਮਰਿਆਦਾ ਬਾਰੇ ਪਤਾ ਲੱਗ ਗਿਆ, ਬੱਚਾ ਬਚਪਨ ਤੋਂ ਹੀ ਜਦੋਂ ਆਪਣੀ ਮਾਂ ਨੂੰ ਉਹ ਆਪਣੇ ਧਰਮ ਦੇ ਕਰਮ ਕਰਦੀ ਕਰਦੇ ਹੋਏ ਵੇਖੇਗੀ, ਉਸ ਬੱਚੇ ਨੂੰ ਸਮਝਾਉਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਉਹ ਬੱਚਾ ਆਪਣੀ ਮਾਂ ਵੱਲ ਵੇਖ ਵੇਖ ਕੇ ਹੀ ਉਸ ਰਸਤੇ ਤੇ ਚੱਲ ਪਵੇਗਾ। ਇਮਾਨਦਾਰੀ ਵਰਤਿਓ। ਕੀ ਅੱਜ ਜਦੋਂ ਵਾਰ-ਵਾਰ ਅਨਾਉਂਸਮੈਂਟਾਂ ਹੁੰਦੀਆਂ ਵੀ ਆਓ ਮਾਵਾਂ, ਧੀਆਂ, ਭੈਣਾਂ ਗੁਰਬਾਣੀ ਦੀ ਸੰਥਿਆ ਲਓ, ਨਹੀਂ ਲੈ ਸਕਦੇ, ਗੁਰਬਾਣੀ ਦੀ ਸੰਥਿਆ ਲੈਣ ਵਾਲਿਆਂ ਦੇ ਕੋਲ ਆ ਕੇ ਬਹਿ ਜਾਓ। ਨਹੀਂ ਸੌ ਪਰਸੈਂਟ ਸਮਝ ਪਵੇਗੀ, ਵੀਹ ਪਰਸੈਂਟ, ਪੰਦਰਾਂ ਪਰਸੈਂਟ, ਪੱਚੀ ਪਰਸੈਂਟ ਕੁਝ ਤੇ ਗੁਰਮੁਖ ਪਿਆਰਿਓ ਸਮਝ ਪਵੇਗਾ। ਵੱਡੇ ਭਾਗ ਨੇ ਗੁਰਮੁਖ ਪਿਆਰਿਓ, ਜਿੱਥੇ ਮਾਵਾਂ, ਧੀਆਂ, ਭੈਣਾਂ ਦੀ ਵੱਖਰੀ ਗੁਰਮਤਿ ਦੀ ਕਲਾਸ ਲੱਗਦੀ ਆ, ਜਿੱਥੇ ਕੀਰਤਨ ਬੱਚਿਆਂ ਨੂੰ ਸਿਖਾਇਆ ਜਾਂਦਾ, ਜਿੱਥੇ ਚਾਰ ਮਹੀਨੇ ਪੰਜ ਮਹੀਨੇ ਨਗਰ ਦੇ ਨੌਜਵਾਨਾਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅੱਜ ਕਮੇਟੀਆਂ ਪ੍ਰਚਾਰ ਨਹੀਂ ਕਰਦੀਆਂ, ਗ੍ਰੰਥੀ ਪ੍ਰਚਾਰ ਨਹੀਂ ਕਰਦੇ? ਗੁਰਮੁਖ ਪਿਆਰਿਓ, ਕਦੇ ਕਿਸੇ ਵੀ ਇੱਕ ਧਿਰ ਦੇ ਵਿੱਚ ਕਸੂਰ ਨਹੀਂ ਹੁੰਦਾ। ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਗੁਰਮੁਖ ਪਿਆਰਿਓ, ਸਾਨੂੰ ਸਮਝਣਾ ਪਵੇਗਾ, ਬਹੁਤ ਪਿੰਡਾਂ ਦੇ ਵਿੱਚ ਪ੍ਰਬੰਧਕ ਕਮੇਟੀਆਂ ਦੇ ਵਿੱਚ ਵੀ ਕਮੀਆਂ ਹੋ ਸਕਦੀਆਂ, ਬਹੁਤ ਜਗ੍ਹਾ ਦੇ ਉੱਤੇ ਗ੍ਰੰਥੀ ਸਿੰਘਾਂ ਦੇ ਵਿੱਚ ਵੀ ਕਮੀਆਂ ਹੋ ਸਕਦੀਆਂ, ਬਹੁਤ ਜਗ੍ਹਾ ਦੇ ਉੱਤੇ ਸਿੱਖਣ ਵਾਲੀ ਸੰਗਤ ਦੇ ਵਿੱਚ ਵੀ ਕਮੀਆਂ ਹੋ ਸਕਦੀਆਂ। ਸਾਨੂੰ ਸਾਰਿਆਂ ਨੂੰ ਆਪੋ ਆਪਣੀਆਂ ਕਮੀਆਂ ਪਹਿਚਾਨਣ ਦੀ ਲੋੜ ਹੈ। ਜੇ ਅਸੀਂ ਆਪਣੇ ਆ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆਂ ਦੀ ਦਲਦਲ ਵਿੱਚ ਡਿੱਗਣ ਤੋਂ ਬਚਾਉਣਾ, ਜੇ ਇਹਨਾਂ ਨੂੰ ਵਿਕਾਰਾਂ ਦੇ ਵਿੱਚ ਡਿੱਗਣ ਤੋਂ ਬਚਾਉਣਾ ਹੈ, ਤੇ ਸਾਨੂੰ ਸਾਰਿਆਂ ਨੂੰ ਆਪਣੀਆਂ ਕਮੀਆਂ, ਪ੍ਰਬੰਧਕਾਂ ਨੂੰ ਆਪਣੀਆਂ ਕਮੀਆਂ, ਪ੍ਰਚਾਰਕਾਂ ਨੂੰ, ਗ੍ਰੰਥੀ ਸਿੰਘਾਂ ਨੂੰ ਆਪਣੀਆਂ ਕਮੀਆਂ ਤੇ ਸੰਗਤ ਨੂੰ ਆਪਣੀਆਂ ਕਮੀਆਂ ਸਮਝਣ ਦੀ ਲੋੜ ਹੈ। ਜਿਸ ਦਿਨ ਸਾਰੇ ਰਲ ਮਿਲ ਕੇ ਆਪਣੀਆਂ ਕਮੀਆਂ ਸਮਝ ਕੇ ਇਹਨਾਂ ਨੂੰ ਦੂਰ ਕਰਕੇ ਇਕੱਠੇ ਹੋ ਕੇ ਵਧਾਂਗੇ ਨਾ ਗੁਰਮੁਖ ਪਿਆਰਿਓ, ਉਸ ਦਿਨ ਕੌਮ ਦੀ ਚੜ੍ਹਦੀ ਕਲਾ ਨੂੰ ਦੁਨੀਆ ਦੀ ਕੋਈ ਵੀ ਤਾਕਤ ਰੋਕ ਨਹੀਂ ਸਕੇਗੀ। ਆਓ ਹੰਬਲਾ ਮਾਰੀਏ ਰਲ ਕੇ, ਸ਼ਬਦ ਵਿਚਾਰ ਦੇ ਨਾਲ ਜੁੜਨ ਲੱਗ ਜੁੜੀਏ। ਗੁਰਮੁਖ ਪਿਆਰਿਓ, ਅੱਜ ਆਪਾਂ ਰਹਾਉ ਵਾਲੇ ਬੰਦ ਦੀ ਵਿਚਾਰ ਸਾਂਝੀ ਕੀਤੀ ਹੈ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਏ ਹਰੇ, ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਮੈਨੂੰ ਸਾਰਿਆਂ ਦੇ ਵਿੱਚ ਹੀ ਤੂੰ ਦਿਸਦਾ ਮਾਲਕਾ, ਤੇਰੀ ਆਪਣੀ ਕੋਈ ਵੀ ਅੱਖ ਨਹੀਂ, ਪਰ ਜਦੋਂ ਸੰਗਤ ਵੱਲ ਝਾਤ ਮਾਰਦਾ ਮੈਨੂੰ ਸਾਰੀਆਂ ਹੀ ਤੇਰੀਆਂ ਅੱਖਾਂ ਦਿਸਦੀਆਂ ਨੇ। ਤੇਰੀ ਆਪਣੀ ਕੋਈ ਮੂਰਤ ਨਹੀਂ, ਜਦੋਂ ਸੰਗਤ ਬੰਨੇ ਧਿਆਨ ਮਾਰਦਾ ਮੈਨੂੰ ਸਾਰੀਆਂ ਹੀ ਤੇਰੀਆਂ ਮੂਰਤਾਂ ਲੱਗਦੀਆਂ ਨੇ। ਅਗਲੇਰੀ ਵਿਚਾਰ ਦੀ ਸਾਂਝ ਆਪਾਂ ਕੱਲ ਪਾਵਾਂਗੇ। ਗੁਰਮੁਖ ਪਿਆਰਿਓ, ਬੇਨਤੀ ਆ ਥੋੜਾ ਜਿਹਾ ਸਮੇਂ ਦੇ ਨਾਲ ਆਉਣ ਦੀ ਆਦਤ ਪਾਈਏ। ਰਾਤਾਂ ਹੁਣ ਵੱਡੀਆਂ ਹੋਣੀਆਂ ਆਰੰਭ ਹੋ ਗਈਆਂ, ਪੰਜ ਵੱਜ ਕੇ ਵੀਹ ਮਿੰਟ ਤੇ ਕਥਾ ਆਰੰਭ ਹੁੰਦੀ ਹੈ। ਕੋਸ਼ਿਸ਼ ਕਰਿਆ ਕਰੋ ਕਥਾ ਆਰੰਭ ਹੋਣ ਵੇਲੇ ਆਪ ਸਰਬੱਤ ਸੰਗਤਾਂ ਸਮੇਂ ਦੇ ਨਾਲ ਹਾਜ਼ਰੀ ਭਰਿਆ ਕਰੋ। ਸ਼ਬਦ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕੀ ਸੰਗਤ ਅਤੇ ਗੁਰੂ ਜੀ ਬਖਸ਼ਣ ਯੋਗ ਨੇ ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ।